ਦਿਲਪ੍ਰੀਤ, ਅੱਛਾ ਇਹ ਤਾਂ ਆ ਬੈਠੀ ਆ। ਓਹੋ ਦਿਲਪ੍ਰੀਤ, ਅੱਜ ਤਾਂ ਯਾਰ ਥੱਕ ਗਿਆ, ਭੁੱਖ ਬਹੁਤ ਲੱਗੀ ਆ, ਰੋਟੀ ਲੈ ਕੇ ਆ ਯਾਰ।
ਉਹ ਜੀ ਰੋਟੀ ਤਾਂ ਮੈਂ ਬਣਾਈ ਨਹੀਂ, ਐਕਚੁਅਲੀ ਮੇਰੀ ਨਾ ਤਬੀਅਤ ਥੋੜ੍ਹੀ ਠੀਕ ਨਹੀਂ ਸੀਗੀ, ਪਰ ਮੈਂ ਹਰਮਨ ਨੂੰ ਕਿਹਾ ਸੀ ਕਿ ਉਹ ਬਣਾ ਦੇਗੀ, ਹੁਣ ਪਤਾ ਨਹੀਂ ਉਹਨੇ ਬਣਾਈ ਹੈ ਕਿ ਨਹੀਂ।
ਕਿਉਂ, ਕੀ ਹੋਇਆ ਸਿਹਤ ਨੂੰ?
ਥੋੜ੍ਹਾ ਬੀ ਪੀ ਲੋ ਆ ਮੇਰਾ।
ਚਲ ਆਪਾਂ ਐਵੇਂ ਕਰਦੇ ਆ, ਰੋਟੀ ਬਾਅਦ ਚੋਂ ਖਾਊਂਗਾ, ਆਪਾਂ ਪਹਿਲਾਂ ਡਾਕਟਰ ਕੋਲੇ ਚੱਲਦੇ ਆ, ਤੈਨੂੰ ਦਵਾਈ ਦਵਾ ਕੇ ਲੈ ਕੇ ਆਉਣਾ।
ਡਾਕਟਰ ਦੇ ਜਾਣ ਦੀ ਲੋੜ ਨਹੀਂ ਹੈਗੀ, ਘਰੇ ਬੀ ਪੀ ਦੀ ਗੋਲੀ ਪਈ ਸੀ, ਉਹ ਮੈਂ ਇੱਕ ਲੈ ਲਈ ਸੀ।
ਚੱਲ ਚੱਲ ਕੋਈ ਨਹੀਂ, ਮੈਂ ਕਹਿਣਾ ਫਿਰ ਹਰਮਨ ਨੂੰ।
ਲੱਗਦਾ ਵੀਰਾ ਆ ਗਿਆ।
ਹਰਮਨ,
ਹਾਂਜੀ ਵੀਰੇ।
ਉਹ ਤੇਰੀ ਭਾਬੀ ਦੀ ਨਾ ਤਬੀਅਤ ਖਰਾਬ ਆ, ਤੂੰ ਏਦਾਂ ਕਰ, ਤੂੰ ਰੋਟੀ ਬਣਾ ਲਾ।
ਵੀਰੇ ਮੈਂ ਬਣਾ ਲੈਂਦੀ, ਪਰ ਕੱਲ ਨੂੰ ਮੇਰਾ ਬਹੁਤ ਜ਼ਰੂਰੀ ਟੈਸਟ ਹੈ।
ਚੱਲ ਕੋਈ ਨਹੀਂ, ਕਰ ਲਾ ਫਿਰ ਤਿਆਰੀ ਤੂੰ, ਮੈਂ ਦੇਖਦਾ ਆਪਣੇ ਆਪ।
ਠੀਕ।
ਉਹਦਾ ਤਾਂ ਯਾਰ ਟੈਸਟ ਆ, ਮੈਂ ਇਦਾਂ ਕਰਦਾ, ਮੈਂ ਕੁਝ ਬਾਹਰੋਂ ਲਿਆਉਣਾ ਖਾਣ ਵਾਸਤੇ।
ਇਸ ਕੁੜੀ ਦਾ ਵੀ ਨਾ ਕੋਈ ਹਾਲ ਨਹੀਂ ਹੈਗਾ, ਸਵੇਰ ਦੀ ਫੋਨ ਫੜ ਕੇ ਬੈਠੀ ਹੋਈ ਸੀ, ਹੁਣ ਜਦੋਂ ਪਤਾ ਲੱਗ ਗਿਆ ਨਾ ਕਿ ਕੰਮ ਕਰਨਾ ਪੈਣਾ, ਭੁੱਖ ਫੜ ਲਈ।
ਭਾਬੀ, ਤੈਨੂੰ ਹੋਰ ਕੋਈ ਕੰਮ ਨਹੀਂ? ਜਦੋਂ ਦੇਖੋ ਵੀਰੇ ਨੂੰ ਮੇਰੇ ਖਿਲਾਫ ਭੜਕਾਉਂਦੀ ਰਹਿੰਦੀ ਆ।
ਸੱਚ ਹੀ ਕਿਹਾ ਮੈਂ, ਤੂੰ ਹੀ ਲੜਾਈ ਨੂੰ ਆਵਾਜ਼ਾਂ ਮਾਰਦੀ ਐ ਨਾ, ਹੁਣ ਨਹੀਂ ਪੜ੍ਹਾਈ ਕਰਨੀ ਤੂੰ।
ਮੈਂ ਤਾਂ ਇਹ ਕਹਿਣ ਆਈ ਸੀ ਕਿ ਮੈਨੂੰ ਵੀ ਭੁੱਖ ਲੱਗੀ ਆ, ਬਾਹਰੋਂ ਮੰਗਵਾ ਲਓ ਕੁਝ ਖਾਣ ਲਈ। ਆਪਣੇ ਪੇਕਿਆਂ ਦਾ ਖਾਣੀ ਆ, ਤੇਰੇ ਪੇਕਿਆਂ ਦਾ ਥੋੜੀ ਖਾਣੀ ਆ।
ਹਾਂ ਦੇਖ ਲਓ ਕਿਵੇਂ ਗੱਲ ਕਰਦੀ ਹੈ ਮੇਰੇ ਨਾਲ।
ਉਹ ਬਾਈ ਚੁੱਪ ਕਰ ਜਾਓ, ਮੈਂ ਕਦੋਂ ਦਾ ਦੇਖ ਰਿਹਾ, ਤੁਸੀਂ ਆਪਣਾ ਜਿਵੇਂ ਮਰਜ਼ੀ ਦੇਖੋ, ਮੈਂ ਚੱਲਿਆ ਬਾਹਰ, ਮੈਂ ਤਾਂ ਬਾਹਰੋਂ ਕੁਝ ਖਾ ਕੇ ਆਉਂਗਾ। ਮੇਰਾ ਜੀ ਕਰਦਾ ਵੀ ਮੈਂ ਘਰੇ ਆਵਾਂ ਹੀ ਨਾ।
ਮੇਰੀ ਗੱਲ ਤਾਂ ਸੁਣੋ।
ਬਹਿ ਜਾਓ ਟਿੱਕੇ।
ਹੁਣ ਤੇਰੇ ਕਰਕੇ ਨਾ ਗੰਦਮੰਦ ਖਾਣਗੇ ਬਾਹਰੋਂ।
ਲੜਾਈ ਤਾਂ ਤੂੰ ਸ਼ੁਰੂ ਕੀਤੀ ਆ।
ਇਸ ਤੋਂ ਚੰਗਾ ਤਾਂ ਮੈਂ ਹੀ ਬਣਾ ਲੈਂਦੀ। ਹਾਂਜੀ ਮੰਮੀ, ਹਾਲ ਤਾਂ ਤੁਹਾਨੂੰ ਪਤਾ ਹੀ ਹੈ ਮੇਰੇ ਕਿੱਦਾਂ ਦੇ ਨੇ। ਤੁਸੀਂ ਤਾਂ ਬੜਾ ਕਿਹਾ ਸੀ ਵੀ ਨਾ ਸੱਸ ਨਾ ਦਰਾਣੀ ਨਾ ਜਠਾਣੀ, ਰਾਜ ਕਰੇਂਗੀ। ਹਾਂ ਜਿਹੜੀ ਮੇਰੀ ਨਣਦ ਹੈ ਨਾ, ਹੈ ਛੋਟੀ ਪਰ ਸਾਰਿਆਂ ਤੋਂ ਬਰਾਬਰ ਤੰਗ ਕਰਦੀ ਮੈਨੂੰ। ਹੋਰ ਕੀ ਮੰਮੀ, ਇਹ ਵੀ ਨਾ ਉਹਦੀ ਸੁਣਦੇ ਨੇ, ਜਦ ਦੇਖੋ ਉਹਦੀ ਜ਼ਿੱਦਾਂ ਪੂਰੀ ਕਰਦੇ ਰਹਿੰਦੇ ਨੇ, ਕਦੇ ਆਹ ਦਵਾ ਦਿਓ, ਕਦੇ ਉਹ ਦਵਾ ਦਿਓ, ਸਾਡਾ ਤਾਂ ਕੁਝ ਬਣਨ ਹੀ ਨਹੀਂ ਦਿੰਦੀ। ਸੱਚੀ ਦੁਖੀ ਕੀਤਾ ਪਿਆ ਇਹਨੇ।
ਕੀ ਹੋਇਆ ਹਰਮਨ, ਰੋ ਕਾਹਤੋਂ ਰਹੀ ਆ?
ਮੇਰੇ ਭਾਬੀ ਨਾ ਆਪਣੀ ਮੰਮੀ ਨਾਲ ਮੇਰੀਆਂ ਚੁਗਲੀਆਂ ਕਰ ਰਹੀ ਆ ਵੀ ਇਹ ਕੰਮ ਨਹੀਂ ਕਰਦੀ, ਮੈਨੂੰ ਦੁੱਖ ਦਿੰਦੀ ਆ।
ਉਹ ਤੈਨੂੰ ਕੋਈ ਗਲਤਫਹਿਮੀ ਹੋ ਗਈ ਹੋਊਗੀ।
ਹੁਣ ਵੀ ਸੁਣ ਲਓ ਜਾ ਕੇ ਕਰ ਰਹੀ ਆ।
ਮੰਮੀ, ਬਸ ਮੈਂ ਤਾਂ ਨਾ ਸਿਰਫ ਇਹ ਚਾਹੁੰਦੀ ਆ ਵੀ ਇਹਦਾ ਨਾ ਵਿਆਹ ਹੋ ਜਾਵੇ ਤਾਂ ਦਫਾ ਹੋਵੇ ਇਹ ਇੱਥੋਂ।
ਉਹ ਕਰ ਦੂੰਗਾ ਮੈਂ ਆਪਣੀ ਭੈਣ ਦਾ ਵਿਆਹ, ਜੇ ਤੈਨੂੰ ਇੰਨੀ ਦਿੱਕਤ ਆ ਉਸ ਤੋਂ।
ਕੁੜੀ, ਤੁਸੀਂ ਕਦੋਂ ਆਏ?
ਉਹ ਸ਼ੁਕਰ ਆ ਮੈਂ ਆ ਗਿਆ, ਤਾਂ ਅੱਜ ਮੈਨੂੰ ਪਤਾ ਵੀ ਲੱਗ ਗਿਆ ਤੂੰ ਮੇਰੀ ਭੈਣ ਬਾਰੇ ਆਪਣੀ ਮਾਂ ਨਾਲ ਕੀ ਗੱਲਾਂ ਕਰਦੀ ਆ ਫੋਨ ਤੇ।
ਤੇ ਨਾ ਕਰਾਂ ਮੈਂ? ਤੁਸੀਂ ਤਾਂ ਮੇਰੀ ਸੁਣਦੇ ਨਹੀਂ ਹੋ।
ਉਹ ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਨਾ ਮੈਂ ਇਹ ਗੱਲਾਂ ਤੇਰੇ ਮੂੰਹੋਂ ਨਾ ਸੁਣ ਲਾਂ, ਫਿਰ ਆਪਣਾ ਹਿਸਾਬ ਲਾ ਲਈ।
ਸੁਣ ਲਿਆ ਨਾ ਹੁਣ ਤੁਸੀਂ?
ਹਰਮਨ, ਮੇਰੀ ਗੱਲ ਸੁਣ, ਤੂੰ ਆਪਣੀ ਭਾਬੀ ਨਾਲ ਲੜਨਾ ਬੰਦ ਕਰ ਦੇ, ਕੱਲ੍ਹ ਨੂੰ ਤੈਨੂੰ ਇਹਦੀ ਲੋੜ ਪੈਣੀ ਆ, ਫਿਰ ਨਾ ਕਹੀਂ। ਦਿਲਪ੍ਰੀਤ, ਗੁੱਸੇ ਆ? ਅੱਛਾ ਯਾਰ, ਮੇਰੀ ਗੱਲ ਤਾਂ ਸੁਣ। ਉਹ ਸੌਰੀ ਯਾਰ, ਉਹ ਮੈਨੂੰ ਨਾ ਗੁੱਸਾ ਆ ਗਿਆ ਸੀ ਜਦ ਤੂੰ ਉੱਥੇ ਆਪਣੀ ਮਾਂ ਨਾਲ ਗੱਲ ਨਹੀਂ ਕਰ ਰਹੀ ਸੀ। ਆਖਰਕਾਰ ਮੇਰੀ ਛੋਟੀ ਭੈਣ ਆ ਯਾਰ। ਪਰ ਇੱਕ ਗੱਲ ਦੱਸਾਂ, ਨਾ ਤਾਂ ਉਹ ਘੱਟ ਆ ਤੇ ਨਾ ਤੂੰ ਘੱਟ ਆ। ਉਹ ਯਾਰ ਮੰਨ ਜਾ।
ਤੁਸੀਂ ਸੱਚੀ ਮਨਾਉਣਾ ਮੈਨੂੰ?
ਹੋਰ ਯਾਰ।
ਫਿਰ ਨਾ ਆਪਾਂ ਸ਼ਾਪਿੰਗ ਚੱਲਦੇ ਹਾਂ, ਮੈਂ ਨਾ ਦੋ ਕੁ ਸੂਟ ਵੀ ਲੈ ਲਾਂਗੀ।
ਚੱਲ ਠੀਕ ਆ।
ਤੇ ਸ਼ਾਪਿੰਗ ਤੋਂ ਬਾਅਦ ਨਾ ਆਪਾਂ ਜਾਵਾਂਗੇ ਮੂਵੀ ਵੇਖਣ।
ਠੀਕ।
ਹਰਮਨ ਨੂੰ ਨਾ ਦੱਸੋ ਪਲੀਜ਼, ਉਹਨੂੰ ਨਹੀਂ ਲੈ ਕੇ ਜਾਣਾ ਮੈਂ, ਅਸੀਂ ਦੋਵੇਂ ਜਾਵਾਂਗੇ।
ਅੱਛਾ ਵੀਰੇ, ਤੂੰ ਵੀ ਭਾਬੀ ਨਾਲ ਰਲ ਗਿਆ। ਜੇ ਉਹਨੇ ਕਹਿਤਾ ਵੀ ਲੈ ਕੇ ਨਹੀਂ ਜਾਣਾ ਤਾਂ ਲੈ ਕੇ ਨਹੀਂ ਜਾਣਾ। ਮੈਂ ਵੀ ਨਹੀਂ ਜਾਂਦੀ ਹੁਣ।
ਮੇਰੀ
ਪਤਾ ਮੈਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਇੱਕ ਕੰਮ ਕਰੋ, ਉਹਨੂੰ ਹੀ ਲੈ ਕੇ ਜਾਓ, ਮੈਂ ਨਾ ਪੇਕੇ ਚੱਲ ਜਾਂਦੀ ਹਾਂ।
ਉਹ ਉਹ ਮੇਰੀ ਗੱਲ ਤਾਂ ਸੁਣ ਯਾਰ ਦਿਲਪ੍ਰੀਤ, ਦਿਲਪ੍ਰੀਤ ਮੇਰੀ ਗੱਲ ਤਾਂ ਸੁਣ ਯਾਰ।
ਮੈਂ ਕੁਝ ਨਹੀਂ ਸੁਣਨਾ, ਤੁਸੀਂ ਰਹਿਣ ਦਿਓ।
ਉਹ ਯਾਰ ਗੱਲ ਸੁਣ ਲਾ। ਉਹ ਯਾਰ ਦਿਲਪ੍ਰੀਤ, ਬੈਗ ਛੱਡ ਯਾਰ, ਮੇਰੀ ਗੱਲ ਸੁਣ। ਆਪਣੇ ਹਰਮਨ ਦਾ ਵਿਆਹ ਜਲਦੀ ਤੋਂ ਜਲਦੀ ਕਰ ਤਾਂ ਦੇਣਾ ਹੀ ਆ, ਇਹਨੇ ਆਪਣੇ ਘਰੇ ਚਲੇ ਜਾਣਾ ਆ, ਫਿਰ ਜਿਵੇਂ ਤੂੰ ਕਿਹਾ ਕਰੇਂਗੀ ਉਵੇਂ ਕਰ ਲਿਆ ਕਰੂੰ ਯਾਰ।
ਤੁਸੀਂ ਨਾ ਹਰ ਵਾਰੀ ਇਹੀ ਕਹਿੰਦੇ ਹੋ।
ਉਹ ਯਾਰ ਮੰਨ ਜਾ ਯਾਰ।
ਠੀਕ ਹੈ।
ਚੱਲ ਇਹ ਤਾਂ ਮੰਨੀ, ਹੁਣ ਉਹਨੂੰ ਦੇਖਦਾ ਉੱਪਰ ਜਾ ਕੇ ਕੀ ਕਹਿੰਦੀ ਆ। ਹਰਮਨ।
ਚੱਲ ਜਾ ਵੀਰੇ ਇੱਥੋਂ, ਮੈਂ ਨੀ ਤੇਰੇ ਨਾਲ ਗੱਲ ਕਰਨੀ।
ਉਹ ਮੇਰੀ ਗੱਲ ਤਾਂ ਸੁਣ।
ਮੈਂ ਕੋਈ ਗੱਲ ਨਹੀਂ ਸੁਣਨੀ।
ਅੱਛਾ ਮੈਨੂੰ ਇਹ ਦੱਸ, ਕਿੰਨੇ ਸੂਟ ਲਏਂਗੀ?
ਭਾਬੀ ਕਿੰਨੇ ਲੈ ਰਹੀ ਹੈ?
ਉਹ ਦੋ ਤਿੰਨ ਤਾਂ ਲਊਗੀ।
ਬਸ ਫਿਰ ਉਹ ਤੋਂ ਵੱਧ ਹੀ ਚਾਹੀਦੇ ਨੇ ਤੇ ਨਾਲੇ ਮਹਿੰਗੇ ਵੀ।
ਉਹ ਚੰਗਾ ਬਾਬਾ,
ਠੀਕ ਆ।
ਚੱਲ ਲੈ ਕੇ ਆਨਾ।
ਹਰਮਨ, ਉਹ ਸ਼ੁਕਰ ਆ ਤੂੰ ਤਾਂ ਉਰੀ ਬੈਠੀ ਆ। ਤੇਰੀ ਭਾਬੀ ਕਿੱਥੇ ਆ?
ਉਹ ਇੱਥੇ ਨੇ।
ਕੀ ਹੋਇਆ, ਕਿਉਂ ਰੌਲਾ ਪਾਇਆ?
ਆ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਆ ਲੈ ਬਾਈ ਤੇਰਾ, ਆ ਲੈ ਚੱਕ ਤੇਰਾ।
ਨਾ ਤੁਸੀਂ ਸਾਨੂੰ ਕਿਉਂ ਨਹੀਂ ਲੈ ਕੇ ਗਏ?
ਤੁਹਾਡੀ ਮੱਤ ਮਿਲਦੀ ਆ, ਲੈ ਕੇ ਜਾਣ ਜੋਗੀਆਂ ਹੈਗੀਆਂ ਤੁਸੀਂ ਕਿਤੇ?
ਭਾਬੀ ਤੇਰੇ ਵਾਲਾ ਦੇਖੀ।
ਮੇਰੇ ਵਾਲਾ ਕਿਉਂ ਦੇਖਣਾ ਤੂੰ? ਹੈ ਤਾਂ ਫਿੱਕੇ ਕਲਰ ਨੇ, ਤੈਨੂੰ ਥੋੜੀ ਚੰਗੇ ਲੱਗਣੇ।
ਇੱਕ ਵਾਰ ਦਿਖਾ ਤਾਂ ਦੇ।
ਉਹ ਛੱਡ।
ਇੱਕ ਵਾਰੀ ਤਾਂ ਦਿਖਾ ਦੇ। ਮੈਨੂੰ ਤਾਂ ਆ ਜ਼ਿਆਦਾ ਸੋਹਣਾ ਲੱਗਿਆ।
ਤੇਰੇ ਵਾਲੇ ਜ਼ਿਆਦੇ ਵਧੀਆ ਤੇ।
ਨਹੀਂ, ਮੈਨੂੰ ਇਹ ਜ਼ਿਆਦਾ ਵਧੀਆ ਲੱਗਿਆ, ਮੈਂ ਤਾਂ ਆਹੀ ਰੱਖੂੰਗੀ। ਮੈਨੂੰ ਤਾਂ ਆਹੀ ਵਧੀਆ ਲੱਗਿਆ।
ਅ, ਦਿਲਪ੍ਰੀਤ ਯਾਰ ਕੀ ਕਰਾਂ ਮੈਂ ਇਹਨਾਂ ਦਾ? ਕਿੱਧਰ ਬੈਠੀ ਆ ਹਰਮ? ਆ ਬੈਠੀ ਆ ਹਰਮਨ।
ਹਾਂਜੀ ਵੀਰੇ।
ਉਹ ਤੇਰੇ ਲਈ ਇੱਕ ਬਹੁਤ ਵਧੀਆ ਰਿਸ਼ਤਾ ਆਇਆ ਆ, ਮੁੰਡਾ ਦੇਖ ਕਿੰਨਾ ਸੋਹਣਾ ਆ।
ਵੀਰੇ ਮੈਂ ਨਹੀਂ ਅਜੇ ਵਿਆਹ ਕਰਾਉਣਾ, ਮੈਂ ਤਾਂ ਅਜੇ ਪੜ੍ਹਨਾ ਹੈ।
ਉਹ ਬਥੇਰਾ ਪੜ੍ਹ ਲਈ, ਇਹੋ ਜਿਹੇ ਰਿਸ਼ਤੇ ਕਿਤੇ ਬਾਰ-ਬਾਰ ਆਉਂਦੇ ਨੇ।
ਚੱਲ ਕੋਈ ਨਾ, ਪਰ ਮੇਰੀ ਸ਼ਰਤ ਆ ਇੱਕ।
ਕਿਹੜੀ?
ਗੋਲਡ, ਲਹਿੰਗਾ ਸਭ ਕੁਝ ਮੇਰੀ ਪਸੰਦ ਦਾ ਹੋਊਗਾ ਤੇ ਨਾਲੇ ਵਿਆਹ ਵੀ ਵਧੀਆ ਕਰਨਾ, ਕਿਉਂਕਿ ਮੈਂ ਆਪਣੇ ਫਰੈਂਡਸ ਬੁਲਾਣੇ ਨੇ।
ਉਹ ਕੋਈ ਨਹੀਂ, ਮੈਨੂੰ ਇੱਕ ਗੱਲ ਦੱਸ, ਜੇ ਵਿਆਹ 'ਚ ਤੇਰੇ ਫਰੈਂਡਸ ਨਹੀਂ ਆਣਗੇ ਹੋਰ ਕੌਣ ਆਊਗਾ ਭਲਾ?
ਕੀ ਕੋਈ ਨਹੀਂ? ਨਾਲੇ ਹਰਮਨ ਤੂੰ, ਤੈਨੂੰ ਦਿਖਦਾ ਨਹੀਂ ਕਿ ਤੇਰੇ ਵੀਰੇ ਦਾ ਕਿੰਨਾ ਨੁਕਸਾਨ ਹੋਇਆ ਕੰਮ 'ਚ? ਇਸ ਘਰ ਵੱਲ ਵੀ ਥੋੜਾ ਧਿਆਨ ਦੇ ਲਿਆ ਕਰ, ਸੋਚ ਸਮਝ ਕੇ ਲਿਆ ਕਰ ਫੈਸਲੇ।
ਦੇਖ ਲੈ ਵੀਰੇ, ਭਾਬੀ ਨੂੰ ਤਾਂ ਐ ਵੀ ਮੈਂ ਸਾਰਾ ਕੁਝ ਸਾਂਭ ਲਾਂ, ਮੈਨੂੰ ਦੇਖ ਕੇ ਨਹੀਂ ਜਰਦੀ।
ਉਹ ਚੱਲ ਕੋਈ ਗੱਲ ਨਹੀਂ, ਜਿਵੇਂ ਕਹੇਂਗੇ ਉਵੇਂ ਕਰ ਲਾਂਗੇ, ਠੀਕ ਹੈ ਨਾ? ਹੁਣ ਖੁਸ਼ ਆ?
ਹੂੰ।
ਨਹੀਂ ਤਾਂ ਕੋਈ ਸੁਣਦਾ ਹੀ ਨਹੀਂ।
ਹੇ ਰੱਬਾ। ਚੱਲ ਕੋਈ ਗੱਲ ਨਹੀਂ, ਕਰਕੇ ਤੇਰੀ ਭਾਬੀ ਨਾਲ ਸਲਾਹ ਮੈਂ ਤੈਨੂੰ ਫਿਰ ਦੱਸਦਾ ਆ। ਠੀਕ ਆ।
ਕੀ ਗੱਲ, ਬੜੇ ਖੁਸ਼ ਲੱਗ ਰਹੇ ਹੋ? ਕਿਹਦਾ ਫੋਨ ਸੀ?
ਹਰਮਨ ਦਾ ਫੋਨ ਸੀ।
ਹੁਣ ਕੀ ਕਹਿ ਰਹੀ ਹੈ ਉਹ?
ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਨਾਲੇ ਮੇਰਾ ਸੰਧਾਰਾ ਦੇ ਜੋ ਤੇ ਨਾਲੇ ਰੱਖੜੀ ਬਣਾ ਜਿਓ।
ਪਹਿਲਾਂ ਹੀ ਨਾ ਆਪਣੇ ਵਿਆਹ ਤੇ ਸਾਨੂੰ ਕਰਜ਼ਾਈ ਕਰਕੇ ਚਲੇ ਗਈ ਆ ਉਹ। ਕੋਈ ਲੋੜ ਨਹੀਂ ਉੱਥੇ ਜਾਣ ਦੀ, ਮਨਾ ਕਰ ਦਿਓ ਤੁਸੀਂ।
ਉਹ ਕੋਈ ਗੱਲ ਨਹੀਂ ਯਾਰ, ਜਾ ਆਨੇ ਆ।
ਜਦੋਂ ਇੱਥੇ ਸੀ ਨਾ ਉਦੋਂ ਵੀ ਉਹਨੇ ਚੈਨ ਨਹੀਂ ਲੈਣ ਦਿੱਤਾ ਮੈਨੂੰ। ਵਿਆਹ ਤੇ ਵੀ ਇੰਨਾ ਖਰਚਾ ਕਰਾ ਗਈ, ਕਦੇ ਇਹ ਦੇ ਦਿਓ ਵੀਰ ਜੀ, ਕਦੇ ਉਹ ਦੇ ਦਿਓ। ਹੁਣ ਮੇਰੀ ਗੱਲ ਸੁਣੋ, ਉਹ ਤਾਂ ਸਾਡੇ ਬਾਰੇ ਨਹੀਂ ਸੋਚਦੀ ਤੇ ਸਾਨੂੰ ਵੀ ਹੁਣ ਕੋਈ ਲੋੜ ਨਹੀਂ ਉਹਦੇ ਬਾਰੇ ਸੋਚਣ ਦੀ। ਤੇ ਜੇ ਤੁਸੀਂ ਹੁਣ ਉਹਦੀ ਗੱਲ ਮੰਨੀ ਨਾ, ਮੈਂ ਸੱਚੀ ਪੇਕੇ ਚੱਲ ਜਾਣਾ।
ਚੱਲ ਠੀਕ ਆ ਯਾਰ,
ਆ ਜਾਓ, ਰੋਟੀ ਬਣ ਗਈ ਆ।
ਆਨਾ ਕੋਈ ਨਹੀਂ।
ਅੱਜ ਤਾਂ ਇਹ ਆਨਲਾਈਨ ਵਾਲੀ ਸਬਜ਼ੀ ਬਣਾਊ ਮੈਂ।
ਇਹ ਕਿੱਥੋਂ ਆ ਗਈ?
ਹੋਰ ਭਾਬੀ ਕਿਵੇਂ ਆ?
ਮੈਂ ਠੀਕ ਆ ਹਰਮਨ, ਤੂੰ ਦੱਸ ਕਿਵੇਂ ਆਉਣਾ ਹੋਇਆ?
ਨਾ ਤੁਹਾਨੂੰ ਕਿਸੇ ਨੇ ਰਿਵਾਜ਼ ਦਾ ਨਹੀਂ ਦੱਸਿਆ ਵੀ ਕੀ ਰਿਵਾਜ਼ ਹੁੰਦੇ ਨੇ? ਮੈਂ ਤੁਹਾਨੂੰ ਫੋਨ ਵੀ ਕੀਤਾ ਸੀ ਵੀ ਸੰਧਾਰਾ ਦੇ ਜਾਓ।
ਅਸੀਂ ਕੀ ਕਰਨਾ ਤੇਰੇ ਫੋਨ ਦਾ? ਨਾਲੇ ਪਹਿਲਾਂ ਹੀ ਤੂੰ ਵਿਆਹ ਤੇ ਇੰਨਾ ਖਰਚਾ ਕਰਵਾਤਾ, ਸਾਡੇ ਤੋਂ ਨਹੀਂ ਹੁੰਦੇ ਹੋਰ ਖਰਚੇ।
ਆਪਣੇ ਵਾਸਤੇ ਤਾਂ ਤੁਹਾਡੇ ਕੋਲ ਸਾਰਾ ਕੁਛ ਆ।
ਤੇ ਨਾ ਬਣਾਈ ਆਪਣੇ ਲਈ। ਉਹ ਬਾਬਾ, ਮੇਰੇ ਤੋਂ ਨਹੀਂ ਮੱਥਾ ਮਾਰਿਆ ਜਾਂਦਾ ਤੇਰੇ ਨਾਲ, ਮੈਂ ਤਾਂ ਪੇਕੇ ਹੀ ਚੱਲੀ ਆ।
ਇਹ ਕੀ ਗੱਲ ਹੋਈ ਭਾਬੀ, ਮੈਂ ਆਈ ਤੇ ਤੁਸੀਂ ਚੱਲੇ।
ਮੈਂ ਕੀ ਕਰਾਂ ਫਿਰ ਜੇ ਤੂੰ ਆਈ ਹੈ ਤਾਂ ਚਲੀ ਜਾ।
ਹਰਮਨ, ਤੂੰ ਕਦੋਂ ਆਈ ਸੀ ਤੇ ਰੋ ਕਾਹਤੋਂ ਰਹੀ ਆ?
ਬਸ ਵੀਰੇ ਹੁਣੇ ਆਈ ਆ, ਬਸ ਮੰਮੀ ਦੀ ਯਾਦ ਆ ਗਈ ਸੀ।
ਚੱਲ ਕੋਈ ਨਾ, ਚਾਹ ਪਾਣੀ ਨਹੀਂ ਪੀਤਾ ਹਾਲੇ ਤੱਕ?
ਨਾ ਵੀਰੇ, ਚਾਹ ਪਾਣੀ ਕਿੱਥੇ, ਜਦੋਂ ਦੀ ਮੈਂ ਆਈ ਹਾਂ ਨਾ ਭਾਬੀ ਨੇ ਮੇਰਾ ਹਾਲ ਚਾਲ ਪੁੱਛਿਆ, ਨਾ ਚਾਹ ਨਾ ਪਾਣੀ, ਬਸ ਪੇਕੇ ਜਾਣ ਦੀ ਗੱਲ ਕਰ ਰਹੀ ਹੈ।
ਇਹਦੀ ਜ਼ਿੰਮੇਵਾਰ ਵੀ ਤੂੰ ਆਪ ਆ।
ਤੂੰ ਵੀ ਹੁਣ ਭਾਬੀ ਦੀ ਸਾਈਡ ਲੈਣ ਲੱਗ ਗਿਆ ਵੀਰੇ।
ਇਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ। ਜਿਹੜੀ ਚੀਜ਼ ਗਲਤ ਆ ਉਹ ਗਲਤ ਆ, ਜਿਹੜੀ ਚੀਜ਼ ਸਹੀ ਆ ਉਹ ਸਹੀ ਆ। ਠੀਕ ਹੈ, ਤੂੰ ਆਪ ਦੇਖ ਲਾ, ਤੂੰ ਆਪਣੀ ਭਾਬੀ ਨੂੰ ਕਿੰਨਾ ਤੰਗ ਕਰਦੀ ਸੀ। ਕਦੇ ਸਾਡੇ ਲੜਾਈ ਕਰਾ ਦੇਣੀ, ਘਰ ਦਾ ਕੋਈ ਕੰਮ ਨਹੀਂ ਕਰਨਾ। ਉਦੋਂ ਮੈਂ ਤੇਰੀ ਸਾਈਡ ਲੈਂਦਾ ਸੀ, ਜਦ ਮੈਂ ਤੈਨੂੰ ਕਿੰਨਾ ਵਧੀਆ ਲੱਗਦਾ ਸੀ।
ਕੋਈ ਨਹੀਂ, ਜੇ ਏਡੀ ਉਹ ਗੱਲ ਆ ਨਾ, ਮੈਂ ਚਲੀ ਜਾਂਦੀ ਆ।
ਹਰਮਨ, ਇਹ ਰਿਸ਼ਤੇ ਬੜੇ ਨਾਜ਼ੁਕ ਹੁੰਦੇ ਨੇ, ਜਦੋਂ ਇਹ ਟੁੱਟ ਜਾਂਦੇ ਨੇ ਨਾ, ਫਿਰ ਇਹ ਛੇਤੀ ਜੁੜਦੇ ਨਹੀਂ ਹੁੰਦੇ। ਮੇਰੀ ਗੱਲ ਸੁਣ, ਜੇ ਤੂੰ ਆਪਣੀ ਭਾਬੀ ਨਾਲ ਫਰਕ ਕਰੇਂਗੀ ਤਾਂ ਇਹ ਵੀ ਤਾਂ ਕੱਲ੍ਹ ਨੂੰ ਤੇਰੇ ਨਾਲ ਫਰਕ ਕਰੂਗੀ। ਜੇ ਪਿਆਰ ਬਣਾ ਕੇ ਰੱਖੇਂਗੀ ਤਾਂ ਇਹ ਵੀ ਤੇਰੇ ਨਾਲ ਪਿਆਰ ਬਣਾ ਕੇ ਰੱਖੂਗੀ। ਗੱਲ ਇਹ ਹੁੰਦੀ ਆ ਵੀ ਰਿਸ਼ਤਾ ਇੱਕ ਪਾਸੋਂ ਨਹੀਂ, ਰਿਸ਼ਤਾ ਦੋਹੇ ਪਾਸੋਂ ਚੱਲਦਾ ਆ ਤੇ ਦੋਨਾਂ ਨੂੰ ਸਮਝਣ ਦੀ ਲੋੜ ਹੁੰਦੀ ਆ।
ਚੱਲ ਭਾਬੀ, ਮੈਨੂੰ ਮਾਫ ਕਰ ਦੇ।
ਕੋਈ ਨਾ, ਤੂੰ ਤਾਂ ਮੇਰੀ ਭੈਣਾਂ ਵਰਗੀ ਆ। ਨਾਲੇ ਲੋਕਾਂ ਦਾ ਕੀ ਹੈ, ਉਹ ਤਾਂ ਬਸ ਇਹ ਦੇਖਦੇ ਨੇ ਵੀ ਭਾਬੀ ਨੇ ਇੱਦਾਂ ਕਹਿਤਾ ਤੇ ਨਣਦ ਨੇ ਇੱਦਾਂ ਕਹਿਤਾ। ਉਹ ਇਹ ਥੋੜ੍ਹੀ ਦੇਖਦੇ ਨੇ ਵਿੱਚ ਦੀ ਗੱਲ ਕੀ ਆ। ਕੋਈ ਗੱਲ ਨਹੀਂ।
ਚੱਲ ਭਾਬੀ, ਅੱਗੇ ਤੋਂ ਮੈਂ ਤੈਨੂੰ ਕੁਝ ਨਹੀਂ ਕਹਿੰਦੀ।
ਫਿਰ ਇੱਦਾਂ ਕਰਦੇ, ਤੇਰੇ ਸੰਧਾਰੇ ਦੀ ਸ਼ੋਪਿੰਗ ਨਾ ਮੈਂ ਕਰਾਉਂਦੀ ਹਾਂ ਤੇਰੇ ਨਾਲ, ਤੇਰਾ ਜੋ ਜੀ ਹੈ ਨਾ ਉਹ ਲੈ ਲਈ, ਠੀਕ ਹੈ?
ਠੀਕ।
ਚੱਲ ਠੀਕ ਆ, ਹੁਣ ਨਾ ਲੜਿਓ, ਠੀਕ ਆ? ਬਣਾ ਇਹਦੇ ਲਈ ਕੁਝ ਖਾਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਸਾਰੇ ਤੁਸੀਂ ਕਾਇਮ ਹੋਵੋਗੇ। video ਦੇਖ ਲਈ ਤੁਸੀਂ, ਕਿਵੇਂ ਲੱਗੀ ਆ ਬਾਈ ਨੂੰ ਕਮੈਂਟ ਕਰਕੇ ਜਰੂਰ ਦੱਸਿਓ। ਬਾਈ ਬਹੁਤ ਉਹ ਰ- ਹੋਇਆ ਰਹਿੰਦਾ ਆ, ਮਤਲਬ ਇਹਨੂੰ ਇਦਾਂ ਰਹਿੰਦਾ ਆ ਵੀ ਕਮੈਂਟਸ ਜ਼ਿਆਦਾ ਤੋਂ ਜ਼ਿਆਦਾ ਆਉਣ ਤੇ ਮੈਂ ਪੜ੍ਹਾਂ ਤੇ ਮੈਂ ਰਿਪਲਾਈ ਕਰਾਂ। ਸੋ ਤੁਸੀਂ ਕਮੈਂਟਸ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਜ਼ਰੂਰ ਕਰਿਓ ਵੀਰੇ, ਬਹੁਤ ਮਿਹਨਤ ਕਰ ਰਹੇ ਆ, ਠੀਕ ਆ? ਨਵਾਂ ਕੰਮ ਆ, ਇਹਨੂੰ ਤਾਂ ਪਿਆਰ ਦਿੱਤਾ ਹੀ ਆ, ਇਹਦੇ ਨਾਲ ਬਸ ਥੋੜਾ ਜਿਹਾ ਘੱਟ ਦੇ ਦਿਓ, ਪਰ ਦਿਓ ਜ਼ਰੂਰ।
ਖਿੱਚ ਕੇ ਰੱਖੋ ਸਾਰੇ, ਸਪੋਰਟ ਕਰੋ ਤੇ ਵਧੀਆ ਵਧੀਆ ਕੰਟੈਂਟ ਦੇ।
ਤੇ video ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ।
ਓਕੇ ਜੀ।